ਹੋ ਗਿਆ ਆਪਣਾ ਤਾਂ, ਹੋਰ ਤਾਂ ਨਹੀਂ ਰਹਿ ਕੁਝ?
ਹੋਰ ਕੁਛ ਸਹੀ ਤੇ ਲੈਣੀ ਮੁੰਡਾ।
ਹੋਰ ਜੱਜ ਗਿਆ
ਹਾਂ।
ਇਹਦੇ ਨਾਲ ਆ ਜੱਜ ਗਿਆ ਹੈ, ਆ ਵੀ ਜੱਜ ਗਏ ਸਣੀ ਪੂਰੇ।
ਹੂੰ।
ਵੀ ਇਹ ਤੇ ਨਹੀਂ ਕੋਈ ਜੱਚਦਾ ਤਾਂ ਕੱਟ
ਬਿੰਦਰੀ ਸੋਚਿਆ ਤਾਂ ਨਹੀਂ ਸੀ ਆਏ ਵੀ ਆਪਾਂ ਅੱਗੇ ਨਸ਼ਾ ਕਰਨ ਆਉਂਦੇ ਹਨਾ ਇਕੱਠੇ, ਫੋਟੋਆਂ ਪਈਆਂ ਨੇ ਮੇਰੇ ਕੋਲੇ ਵਿੱਚ ਲਾ। ਜੂਸ ਕਾਇਮ ਬਣਾਉਂਦੇ ਨੇ ਇਹ ਨਾ, ਆ ਚਾਹੀਦੇ ਨੇ ਬਸਕੂਏ ਵੀ ਚਾਹੀਦੇ ਨੇ ਮਿੱਤਰੋ। ਲਾਤੀ ਬਈ ਮੱਛਰਦਾਨੀ ਆਏ, ਉੱਥੇ ਰਹਿ ਗਈ ਥੋੜੀ ਜੀ। ਪੱਖਿਆਂ ਦੇ ਮਿੱਤਰੋ ਸੈੱਲ ਸੁੱਲ ਜੇ ਬਦਲਦੇ ਆ ਫਿਰ। Welcome to my blog, ਤੁਹਾਡਾ ਸਵਾਗਤ ਆਪਣੇ ਨਵੇਂ ਬਲੌਗ 'ਚ। ਅੱਜ ਆਪਣੇ ਬਲੌਗ ਦਾ 206ਵਾਂ ਦਿਨ ਜੀ ਲੱਗ ਚੁੱਕੀ ਆਪਣੀ। ਆਹ ਸਾਈਡਾਂ ਤੇ ਵੀ ਡਾਲ ਲਾਤੇ ਸੀ ਮਿੱਤਰੋ, ਖਾਲ ਚੌੜਾ ਵਾਲਾ ਸੀ ਨਾ, ਤਾਂ ਕਰਕੇ ਫਿਰ ਸਾਈਡਾਂ ਤੇ ਵੀ ਲਾਤਾ ਇੱਕ ਇੱਕ ਡਾਲ। ਉਹ ਦੇਖੋ ਕਿਆ ਜਾਨਵਰ ਜੇ ਫਿਰਦੇ ਨੇ। ਬੰਗੀਆਂ ਚੈੱਕ ਕਰੀਏ ਹੁਣ ਆਪਣਾ ਵੀ ਬੰਗੀਆਂ ਚੋਂ ਪਾਣੀ ਤਾਂ ਨਹੀਂ ਟੁੱਟਿਆ। ਆਹ ਦੇਖੋ ਮਿੱਤਰੋ, ਆਹ ਆ ਕਹਾਣੀ ਬਈ, ਪੈ ਪੈ ਦੱਬ ਤੇ ਠੀਕ ਆ। ਉਧਰੋਂ ਉਹ ਕਰ ਦਿੰਦੇ ਹੁੰਦੇ ਆ ਬੋਰੀ ਜੀ, ਜੇ ਕਰਨੀ ਹੋਵੇ ਬੋਰੀਆਂ ਚੱਕ ਕੇ ਫਿਰ ਪਾਣੀ ਮੁੜਦਾ ਨਹੀਂ, ਊਂ ਤਾਂ ਆਹ ਢੱਕਣ ਲੱਗ ਜਾਂਦੇ ਨੇ ਪਾਣੀ ਦਾ, ਐਂ ਵੀ ਨਹੀਂ ਨਿਕਲਦਾ।
ਹੱਥ ਲੱਗ ਜੂ ਕਦੇ ਕਿਸੇ ਚੀਜ਼ ਤੇ।
ਅੱਜ ਕਰਤਾ ਬਾਈ ਤਿਆਰ ਅਸੀਂ ਆਹ ਫਰਸ਼ ਫੁਰਸ਼ ਜਿਹਾ ਵੀ, ਕਿਉਂਕਿ ਅੱਜ ਲਾ ਦੇਣੀ ਅਸੀਂ ਮੱਛਰਦਾਨੀ, ਮੱਛਰ ਬਹੁਤ ਹੁੰਦਾ, ਇਹੀ ਤਿਆਰੀ ਕਰੀ ਅੱਜ। ਜਾਵਾਂਗੇ ਪਿੰਡ, ਚੱਲੇ ਬਾਈ ਧਨੌਲੇ ਆਪਾਂ ਮੱਛਰਦਾਨੀ ਲਿਆਉਣੇ ਆ। ਆਇਆ ਵੀ ਸਾਰੀ ਫਿਰਦੇ ਨੇ ਮਿੱਤਰੋ, ਤਾਂ ਕਰਕੇ ਫਿਰ ਆਪਾਂ ਕਿਹਾ ਗੇਟ ਜਾਂ ਡਾਈ ਆ, ਉਹਨੂੰ ਕਹਾਂਗੇ ਗੇਟ ਅਡਾਇਆ, ਪਤਾ ਹੀ ਨਹੀਂ ਹੁੰਦਾ। ਪਹਿਲਾਂ ਇੱਕ ਕੱਟੀ ਦੇ ਦੰਦ ਮਾਰ ਗਿਆ ਸੀ। ਪੂਰੀ ਟੀਮ ਹੀ ਫਿਰਦੀ ਆ ਕ੍ਰਿਕਟ ਦੀ। ਆ ਪਿੱਛੇ ਰਹਿ ਗਏ ਦੋ ਪਲੇਅਰ। ਅੱਜ ਆਇਆ ਮੱਛਰਦਾਨੀ ਲੈਣਾ ਸਣੀ ਗਏ ਬਾਈ। ਇੱਕ ਆ ਵੀ ਸੀ ਬਾਈ, ਠੀਕ ਹੈ, ਇੱਕ ਆ ਸੀ, ਆ ਲਈ ਆਪਾਂ। ਹੋਰ ਇੱਕ ਪੂਰੀ ਭਾਵੇਂ ਸਣੀ ਇਹ ਕਾਇਮ ਆ ਪੂਰੀ।
ਹਾਂ, ਸਿਰੇ ਦੀ ਜਮਾ।
ਆ ਫਿਰ ਨਵਜੋਤ ਦੀ ਬਸ ਆਪਾਂ ਅਪੀਲ ਕਰਾਂਗੇ ਦਰਸ਼ਕਾਂ ਨੂੰ ਵੀ ਮੱਛਰਦਾਨੀ ਵਾਲੇ ਪਹੁੰਚੋ ਸਣੀ ਕੋਲੇ।
ਹਾਂ ਹਾਂ, ਜਿੰਨੀ ਮਰਜ਼ੀ।
ਹਾਂ ਕਰ ਦੋ ਜੀ ਫਿਰ, ਬਸ ਥਾਂ ਨਹੀਂ ਲੈ ਜਾਂਗੇ ਜਿਹੜੀ ਬਚੂ ਘਟੂ।
ਠੀਕ ਹੈ, ਠੀਕ ਹੈ, ਵਧੀਆ ਲੈ।
ਠੀਕ,
15 ਫੁੱਟ ਹੋ ਗਈ ਇਹ।
ਦੋ ਨਲਕੀਆਂ ਹੋ ਗਈਆਂ, ਆ ਵੀ ਲਾ ਦੇਂਗੇ ਸਣੀ, ਇਹਦੇ ਨਾਲ ਪਾਟੂ ਨਹੀਂ ਫਿਰ ਹੈ।
ਲਾ ਦੋ ਇਹਨਾਂ, ਵਧੀਆ ਪੂਰੀ ਪੂਰੀ ਮਜ਼ਬੂਤੀ ਬਣ ਜਾਂਦੀ ਹੈ ਵਧੀਆ।
ਹਾਂ ਸਹੀ ਗੱਲ ਆ।
ਐਂ ਨਹੀਂ ਮੁੜ ਕੇ ਹਿੱਲ ਜੂ, ਛੇਤੀ ਨਹੀਂ ਲੋੜ ਪੈਂਦੀ ਬਦਲਣ ਦੀ। ਡਈ ਜਾਂਦੀ ਹੈ, ਬਾਹਲੀ ਉਹ ਕਰਦੀ ਹੈ
ਚੱਕ ਹੋ ਗਿਆ ਆਪਣਾ ਤਾਂ, ਹੋਰ ਤਾਂ ਨਹੀਂ ਰਹਿ ਕੁਝ?
ਹੋਰ ਕੁਛ ਸਹੀ ਤੇ ਲੈਣੀ।
ਹੋਰ ਬਸ ਹਨਾ, ਠੀਕ ਆ। ਸੂਈ ਸਾਈ ਤਾਂ ਚੱਲ ਪੂ ਹਨਾ ਸਣੀ, ਉਹੀ ਚੱਲ ਪੂ।
16 18 ਪਈ ਹੈ ਸੂਈ।
ਬਸ 16 18। ਚਲੋ ਜੀ, ਲੈਤੀ ਗਈ ਮੱਛਰਦਾਨੀ ਮਿੱਤਰੋ। ਬਸ ਜੀ ਬਸ, ਦਰਸ਼ਨ ਹੋ ਗਏ ਤੁਹਾਡੇ।
ਗੁਲਾਬੀ ਜਾਂ ਤਾਂ ਪਾਓ ਜਾਂ ਗੁਲਾਬੀ ਪਾਓ ਜਿਹੜਾ
ਕਲਰ ਦੇ ਲਾਉਣੇ ਨੇ। ਹੈ ਜੱਜ ਗਿਆ ਇਹਦੇ ਨਾਲ ਆ ਜੱਜ ਗਿਆ ਹੈ, ਆ ਵੀ ਜੱਜ ਗਏ ਸਣੀ ਪੂਰੇ।
ਵੀ ਇਹ ਤੇ ਨਹੀਂ ਕੋਈ ਜੱਚਦੇ ਤਾਂ ਕੱਢ ਕੇ।
ਦੇਖ ਤੂੰ ਬਦਲਣਾ ਬਦਲ ਕੋਈ। ਨਹੀਂ 70 ਨੰਬਰ ਹੈ ਨਹੀਂ, 70 ਤੇ ਦੋਨੋਂ ਦੇਖ ਲੈ।
ਦੇਖ ਓਏ, ਬਣ ਗਈ ਗੱਲ। ਕੋਈ ਨਹੀਂ, ਕਢਾਈ ਵਾਲੇ ਸੂਟ ਆ, ਦੋ ਤਿਆਰ ਹੋ ਗਏ।
ਇਹਦੇ ਨਾਲ ਦੇ ਵੀ ਆਹ ਕਰ ਦੋ ਜੁੱਤੀਆਂ।
ਕਿੰਨੇ ਨੇ ਕਰਦੀ?
ਆ ਵੀ ਲੈ ਲਿਆ ਬਾਈ, ਕਢਾਈ ਦੇ ਸਾਰੇ ਕੰਮ ਹੀ ਹੋ ਗਏ।
ਵੀ ਇਹਨਾਂ ਨਾਲ।
ਮੰਤਰੀ ਜੀ ਕਾਇਮ ਆ ਯਾਰ?
ਕੀ ਹਾਲ ਆ ਬਈ?
ਵਧੀਆ ਵਧੀਆ, ਲੋਟ ਆ ਕੰਮ।
ਵਧੀਆ ਵਧੀਆ।
ਆ ਜਾ।
ਉਹਨਾਂ ਤੋੜ ਦਿੰਦੇ ਨੇ ਵੀ ਯਾਰ, ਕਿੱਥੇ ਤੂੰ ਬਹਿਣਾ, ਕਿੱਥੇ ਛੱਡੇਗਾ ਯਾਰ।
ਸਹੀ ਗੱਲ ਆ ਬਿੰਦਰੀ, ਸੋਚਿਆ ਤਾਂ ਨਹੀਂ ਸੀ ਐ ਵੀ ਆਪਾਂ ਅੱਗੇ ਨਸ਼ਾ ਕਰਨ ਆਉਂਦੇ ਹਨਾ ਇਕੱਠੇ।
ਹਾਂ।
ਫੋਟੋਆਂ ਪਈਆਂ ਨੇ ਮੇਰੇ ਕੋਲੇ, ਵਿੱਚ ਲਾਉਂਗਾ ਇਹਦੇ ਥੱਲੇ ਐ ਕਰਕੇ ਵੀ ਹੁਣ ਐ ਛੱਡਣ ਬਾਰੇ ਆਵਾਂਗੇ ਯਾਰ।
ਹੋਰ ਯਾਰ, ਬਹੁਤ ਕੁਛ ਕਰ ਕਰ ਦੇਖ ਲਿਆ ਯਾਰ।
ਹੈਂ, ਉਹ ਵਧੀਆ। ਹੁਣ ਤਾਂ ਹੀ ਮੈਂ ਕਹਿਣਾ ਹੁੰਦਾ ਯਾਰ, ਹੁਣ ਆਪਾਂ ਸਾਰੀ ਜ਼ਿੰਦਗੀ ਨਸ਼ਾ ਥੋੜੀ ਕਰਾਂਗੇ। ਛੱਡੋ, ਨਿਕਲੋ ਇਹ ਚੋਂ ਬਾਹਰੇ, ਵੱਡੋ ਕੋੜਾ। ਬਿੰਦਰੀ ਹੈ ਜੀ ਆਪਣਾ ਯਾਰ, ਤੁਹਾਨੂੰ ਦੱਸਾਂਗੇ ਬਾਰੇ। ਲਾਊਂ ਥੱਲੇ, ਫੋਟੋਆਂ ਵੀ ਪਈਆਂ ਨੇ ਮੇਰੇ ਕੋਲੇ, ਵਿੱਚ ਲਾਊਂ ਥੱਲੇ ਐ ਐਡਿਟ ਕਰਕੇ। ਹੋਰ ਲੋਟਾ ਕੰਮ?
ਵਧੀਆ ਬਈ ਵਧੀਆ, ਜਮਾ ਸਿਰਾ।
ਆ ਜਾ ਬਈ, ਆ ਗਏ ਜੀ ਪੱਪੂ ਦੇ ਮਿੱਤਰੋ। ਫਿਰ ਦਵਾਈ ਮਿਲ ਗਈ ਸੀ ਆਪਾਂ ਨੂੰ। ਦਵਾਈ ਅੱਜ ਬੰਦ ਹੋ ਗਿਆ ਸੀ 2 ਵਜੇ ਤੋਂ, ਪਰਚੀ ਬੰਦ ਕਰ ਦਿੰਦੇ ਨਾ, ਤਾਂ ਕਰਕੇ ਫਿਰ ਮੈਡੀਕਲ ਤੋਂ ਹੀ ਮਿਲੀ ਹੈ।
ਵਾਲਾ ਤਾਂ
ਹਾਂ, ਜੂਸ ਕਾਇਮ ਬਣਾਉਂਦੇ ਨੇ ਇਹ ਨਾ।
ਦੂਦਾ ਤਾਂ
ਬਾਹਲਾ ਬੈਠੇ ਇੱਥੇ ਵੀ, ਬਾਹਲਾ ਤਾਹਾਂ ਜੇ,
ਪੂਰਾ ਮਸ਼ਹੂਰ ਪੂਰਾ।
ਤਾਂ ਜੇ ਵੀ ਬਾਹਲਾ ਪੈਂਦੇ ਇਹਨਾਂ ਦੇ ਵੀ। ਪੂਰਾ ਮਸ਼ਹੂਰ ਸੀ ਜਦੋਂ ਤੋਂ ਅਸੀਂ ਕਾਲਜ 'ਚ ਆਉਂਦੇ ਹੁੰਦੇ ਬੱਸਾਂ ਆਈਆਂ ਤੇ ਪੂਰਾ ਐਂ ਚੱਲਦਾ ਵੀ ਪੱਪੂ ਦੇ ਆ, ਤਾਹਾਂ ਬੈਠ ਐਂ ਬੈਠ। ਸਮੇਂ ਸਮੇਂ ਦੀਆਂ ਗੱਲਾਂ ਨੇ।
ਤਾਂ ਕਹੇ ਕਾਫੀ ਕੂਫੀ ਬਹੁਤ ਪੀਤੀ ਹੈ।
ਹੋਰ ਜੋ ਜਸ ਪੀ ਕੇ ਮਿੱਤਰੋ ਦਵਾਈ ਤਾਂ ਆਪਾਂ ਫਿਰ ਲੈ ਲਈ ਸੀ, ਚੱਲੇ ਪਿੰਡ ਨੂੰ। ਉਹ ਨਾ ਪਤਾ ਕੀ ਹੈ ਬਿੰਦਰੀ, ਆ ਕੇ ਆਪਾਂ ਚੱਕਦੇ ਆ ਉਹਨਾਂ ਨੂੰ ਯਾਰ। ਫਿਰ ਪਹੁੰਚ ਗਏ ਸੀ ਮਿੱਤਰੋ ਘਰ। ਬਸ ਬਸ ਇੱਥੇ ਇੱਥੇ ਮੋੜ ਦੇ। ਆ ਜਾ ਹੁਣ ਚਾਹ ਪਾਣੀ ਪੀ ਕੇ ਚੱਲੀ।
ਨਾ ਨਾ, ਚਾਹ ਪਾਣੀ ਤਾਂ ਬਸ।
ਆ ਜਾ ਘੁੱਟ ਘੁੱਟ।
ਉਹ ਨਾ ਨਾ, ਬਸ ਬਈ, ਧੰਨਵਾਦ।
ਹਾਂ ਚੱਲ, ਹਾਂ ਚੱਲ, ਕਦੋਂ ਮਰਜ਼ੀ ਆ ਜੀ, ਠੀਕ ਆ।
ਫਿਰ ਮਿਲਦੇ ਆਪਾਂ ਹੈਂ।
ਤੈਨੂੰ ਦੱਸਿਆ ਵੀ ਕਦੋਂ ਊਂ ਵੀ ਮੈਂ ਇੱਥੇ ਮਾਰ ਲਿਆ ਕਰ ਗੇੜਾ, ਅਸੀਂ ਇੱਥੇ ਹੁੰਦੇ ਆ। ਜੇ ਮਨ ਜਾਏ ਕਰੇ ਪਿੰਡੋਂ ਫੋਨ ਲਾ ਲਿਆ ਜਾਏ, ਫੋਨ ਲਾ ਲਈ ਚੰਗਾ।
ਹਾਂ, ਕੋਈ ਗੱਲ ਨੀ। ਹਾਂ ਹਾਂ, ਜਦੋਂ ਮਨ ਜਾ ਮਾੜਾ ਡੋਲਿਆ, ਕੋਈ ਗੱਲ ਨੀ। ਠੀਕ ਹੈ।
ਗਏ ਜੀ ਫਿਰ, ਬਿੰਦਰੀ ਨੂੰ ਕਰਤਾ ਬਾਏ, ਚੱਲੇ ਆਪਾਂ। ਪੱਖਿਆਂ ਦੇ ਮਿੱਤਰੋ ਸੈੱਲ ਸੁੱਲ ਜੇ ਬਦਲਦੇ ਆ ਫਿਰ, ਕਿਉਂਕਿ ਉਹ ਘੱਟ ਤੇਜ਼ ਚੱਲਦੇ ਥੋੜੇ ਜਿਹੇ। ਆ ਲਿਆਏ ਸੀ ਆਪਾਂ ਸੈੱਲ, ਗਿੱਟੀਆਂ ਜਾਂ ਮੱਛਰਦਾਨੀ ਵੀ ਲਾਉਣੀ ਇੱਥੇ, ਕਿਉਂਕਿ ਬਾਹਰੇ ਮੱਛਰ ਜਾ ਹੋ ਜਾਂਦਾ ਸੀ, ਤਾਂ ਕਰਕੇ ਫਿਰ ਮੈਂ ਕਿਹਾ ਮੱਛਰਦਾਨੀ ਲਾ ਹੀ ਦਈਏ। ਹੁਣ ਇਹਨਾਂ ਨੂੰ ਖੜਿਆ ਕਰਨੀ ਆ ਮੌਜ ਨਾਲ। ਬਦਲਦਾ ਮਿੱਤਰੋ, ਪੁਰਾਣੇ ਵਾਲਾ ਲਾਤਾ, ਲਾਤਾ ਨਵਾਂ। ਹੁਣ ਦੇਖਦੇ ਆ ਕਿੰਨਾ ਕੁ ਭੱਜੂ, ਕਰਾਉਣਾ ਚੈੱਕ। ਗਰਦ ਜੀ ਬਹੁਤ ਪਈ ਪਈ। ਪੱਖੇ ਤੁਹਾਨੂੰ ਦਿਖਾ ਦਿੰਦੇ ਆ ਬਈ ਵੀ ਕਿੰਨੇ ਕੁ ਤੇਜ਼ ਚੱਲਣ ਲੱਗ ਗਏ, ਵੀ ਸੈੱਲ ਪਾਏ ਤੋਂ ਕਿੰਨਾ ਕੁ ਫਰਕ ਪੈ ਗਿਆ। ਦੇਖੋ, ਬਣਦੇ ਆ ਪੂਰੇ ਪਰੋਲੇ। ਪਹਿਲਾਂ ਘੱਟ ਗੇੜਾ ਦਿੰਦੇ ਸੀ, ਸੈੱਲ ਜੇ ਬਦਲ ਗਏ ਹੁਣ। ਕਿਉਂ ਮੰਨਦੇ ਆ ਭਮੀਰੀ, ਇੰਨੇ ਦਾ ਬਹੁਤ ਹੈ। ਬਾਕੀ ਇਹਦਾ ਖੁੱਲਾ ਯਾਰ ਦੋਨੇ ਪਾਸੇ, ਹਵਾ ਫੁੱਲ ਆ। ਹੁਣ ਲੱਗ ਗਈ ਕਿਣ ਮਿਣ ਮਿੱਤਰੋ, ਮੀਂਹ ਜਿਹਾ ਪੈਣ ਲੱਗ ਗਿਆ, ਤਾਂ ਕਰਕੇ ਮੱਛਰਦਾਨੀ ਦਾ ਅਸੀਂ ਕੱਲ ਨੂੰ ਲਾਵਾਂਗੇ ਬਾਈ, ਅੱਜ ਨਹੀਂ ਲੱਗਦੀ ਹੁਣ। ਸਹੀ ਗੱਲ ਆ।
ਇੱਕ ਤਾਂ ਛੋਟਾ ਗਾ ਇੱਕ, ਇਹਨੂੰ ਬੜਾ ਵੱਡਾ ਸੀ ਇੱਕ ਜਿਹੜਾ ਡਿੱਗ ਪਿਆ।
ਇਹ ਵੈਰਾਈਟੀ ਅੱਡਾ ਹੈ।
ਇਹ ਕੋਈ ਹੋਰ ਗੁਠਲੀ ਆ ਹੋਰ।
ਹਾਂ, ਇਹਨੂੰ ਵੱਡੇ ਨੇ, ਇਹਨਾਂ ਦੀਆਂ ਵੈਰਾਈਟੀਆਂ ਵਾਲੀਆਂ ਨਾ, ਇਹਦੇ ਲੱਗੇ ਘੱਟ ਨੇ ਇਹਨੂੰ।
ਹਾਂ।
ਮੈਂ ਕਿਹਾ ਉਹਦੇ ਛੋਟੇ ਨੇ, ਉਹਨੂੰ ਲੱਗੇ ਵਾਲੇ ਨੇ।
ਇਹਨੂੰ ਬਾਲੇ ਆ ਇਹਨੂੰ।
ਆਹ ਦੇਖੋ ਬਾਈ, ਅੰਬ ਦਾ ਕਿੱਡਾ ਸਾਈਜ਼ ਆ, ਦੇਖੋ ਕਰੋ ਚੈੱਕ।
ਉਹ ਇਹਦੇ ਰੰਗ, ਇਹਦਾ ਰੰਗ ਉਹ ਸੋਹਣੇ ਬਾਲੇ ਨੇ ਅੰਬ ਇਹਨੂੰ।
ਇਹਨੂੰ ਇਹ ਸਾਰਿਆਂ ਨੂੰ ਅੱਡ ਅੱਡ ਵੈਰਾਈਟੀਆਂ ਨੇ ਚਾਚਾ, ਇਹ ਸਾਰਿਆਂ ਦੀਆਂ ਸਾਰੀਆਂ ਹੀ, ਕੋਈ ਕਿਹੜੀ ਆ, ਕੋਈ ਕਿਹੜੀ ਆ।
ਇਹਨੂੰ
ਉਹ ਆਹ ਨਾ ਆਹ ਛੋਟਿਆਂ ਵਾਲੇ ਵੀ ਨਜ਼ਾਰੇ ਤਾਂ ਬਹੁਤ ਹੁੰਦੇ ਚੂਪਣ ਵਾਲੇ ਹੈਂ,
ਇਹ ਮਿੱਠਾ ਵਾਲਾ ਇਹਦਾ, ਮਿੱਠਾ ਵਾਲਾ ਇਹਦਾ।
ਚੂਪਣ ਵਾਲੇ ਬਸ ਗਏ ਬਾਈ ਇਹ ਵੀ, ਇਹ ਤੋਂ ਬਾਅਦ ਮੁੜ ਕੇ ਸਾਲ ਤੇ ਜਾਊਗਾ।
ਐ ਐ ਤਾਂ ਉਹ ਖਾਸੇ।
ਸਾਰੇ ਹੋਰ ਇਹ ਚਾਚਾ ਇਹਨੂੰ ਫਲ ਵਾਲਾ ਸੀ ਇਹਨੂੰ ਛੋਟੇ ਅੰਬ ਵਾਲਿਆਂ ਨੂੰ।
ਆਹ ਦੇਖੋ, ਆਹ ਦੇ ਹਜੇ ਇੱਥੇ
ਸਹੀ ਗੱਲ ਆ, ਉਧਰਲੇ ਪਾਸੇ ਤਾਂ ਨਜਾਇਜ਼ ਹੀ ਆ ਜਿੱਧਰ ਮੱਛਰਦਾਨੀ ਪਾਈ ਆ।
ਇੱਥੇ ਗੁੱਛੇ ਵਾਲੇ ਸੀ। ਦੇਖਾਂ ਇਹਨੂੰ ਕੋਈ ਡਿੱਗ
ਸਹੀ ਗੱਲ ਆ।
ਭੰਗੀ ਭੁੰਗੀ ਨਾਲ ਲੱਗ ਜਾਂਦਾ।
ਇਹ ਤੋਂ ਡੱਗੇ ਸਕਦੇ ਨੇ। ਊਂ ਤਾਂ ਮਾੜਾ ਜਿਹਾ ਹੱਥ ਨਹੀਂ ਲਾਉਣ ਦਿੰਦਾ, ਮਾੜਾ ਜਿਹਾ ਹੱਥ ਨਹੀਂ ਲਾਉਣ ਦਿੱਤਾ, ਮੈਂ ਉਹਦੀ ਹੱਥ ਚ ਆ ਗਿਆ।
ਜਿਹੜਾ ਕਿਰਿਆ ਤਾਂ ਉਹ ਡਿੱਗ ਪੈਂਦਾ ਹਨਾ।
ਹੋਰ ਉਹਦੀ
ਬਹੁਤ ਗਿਰ ਜਾਂਦੇ ਨੇ ਰੋਜ਼, ਬਹੁਤ ਖਾਂਦੇ ਨੇ।
ਬਹੁਤ ਲੈ ਆ ਵੱਜ ਰਹੀ ਆ ਬਾਈ। ਮੈਂ ਨਾਲੇ ਨਾਲੇ ਆ ਪੱਟੀ ਜੀ ਲਾਤੀ, ਅੱਜ ਮੱਛਰਦਾਨੀ ਵੀ ਲਾ ਦਿਆਂਗੇ। ਕੱਲ ਮੀਂਹ ਆ ਗਿਆ ਸੀ ਤਾਂ ਕਰਕੇ ਅੱਜ ਇਹ ਤੇ ਚੱਲ ਰਿਹਾ ਕੰਮ।
ਮੌਸਮ ਵੀ ਅੱਜ ਬੱਦਲਬਾਈ ਜੀ ਚ ਆ, ਅਲਰਟ ਜਿਹਾ ਤਾਂ ਕਰਿਆ ਹੋਇਆ ਕਿ ਮੀਂਹ ਬਹੁਤ ਆਉਣਾ, ਮੀਂਹ ਬਹੁਤ ਆਉਣਾ, ਪਰ ਐਂ ਵੀ ਲੰਘ ਜਾਂਦਾ। ਮੈਸਾਂ ਵੀ ਸ਼ਾਂਤ ਹੋ ਗਈਆਂ, ਬੈਠੀਆਂ ਨੇ। ਆਹ ਚਾਹੀਦੇ ਨੇ ਬਸਕੂਏ ਵੀ ਚਾਹੀਦੇ ਨੇ ਮਿੱਤਰੋ। ਬਸਕੂਏ ਨਾਲ ਆਪਾਂ ਆ ਪੱਟੀ ਜਿਹੀ ਤੇ ਲਾ ਕੇ ਬਸਕੂਆ, ਠੀਕ ਹੈ, ਤਾਂ ਉਹ ਤਾਰ ਨਾਲ ਲਾ ਦਿਆ ਕਰਾਂਗੇ, ਠੀਕ ਹੈ। ਇੱਕ ਚਾਹੀਦੇ ਨੇ ਆਹ ਗਿੱਟੀਆਂ, ਗਿੱਟੀਆਂ ਆਪਾਂ ਐਂ ਲਾ ਕੇ ਉੱਧਰ ਮਤਲਬ ਕਿ ਕੰਧ 'ਚ ਲਾ ਕੇ ਮੱਛਰਦਾਨੀ ਲੱਗੀ ਰਹੂ। ਤੇ ਇੱਕ ਛੋਟੀਆਂ ਗਿੱਟੀਆਂ ਵੀ ਨੇ, ਇਹ ਛੋਟੀਆਂ ਚਾਹੀਦੀਆਂ ਨੇ, ਇਹ ਵੀ ਲੱਗ ਜਾਣਗੀਆਂ, ਉਹ ਵੱਡੀਆਂ ਵੀ। ਆਹ ਚੀਜ਼ਾਂ ਚਾਹੀਦੀਆਂ ਨੇ ਬਾਈ। ਚਲੋ ਫਿਰ ਆਪਾਂ ਲਾਉਣੇ ਆ, ਦੇਖੋ ਕਿਵੇਂ ਲੱਗਦੀ ਹੈ। ਆਉਂਦੀ ਹੈ ਫਿੱਟ ਸਾਰੀ, ਦਿਖਾਉਣੇ ਤੁਹਾਨੂੰ। ਲੱਗ ਗਏ ਫਿਰ ਮਿੱਤਰੋ ਮੱਛਰਦਾਨੀ ਲਾਉਣ, ਦੇਖਦੇ ਹਾਂ ਬਹਿੰਦੀ ਹੈ ਸੈੱਟ। ਬਸ ਉਹ ਐਂ ਲਾਤੇ ਬਈ, ਜਿਹੜੀ ਇੱਥੇ ਤਾਰ ਜਾਂਦੀ ਆਪਣੀ ਤਾਰ ਪਾਈ ਹੋਈ ਐ ਜਮਾ ਉੱਤੋਂ ਦੀ, ਮਤਲਬ ਕਿ ਉਹਦੇ ਨਾਲ ਲਾ ਕੇ ਐਂ ਬਸਕੂਆ ਲਾ ਦਿੰਦੇ ਆ। ਇੱਥੇ ਇਹਦੇ ਨਾਲ ਐਂ ਤਾਰ ਤੇ ਪਾ ਕੇ ਬਸਕੂਆ ਲਾ ਤਾ ਉਧਰ। ਬਸਕੂਆਂ ਤੋਂ ਇਹ ਕੰਮ ਲੈਤਾ ਆਪਾਂ। ਇੱਕ ਬਸਕੂਆ ਲਾਤਾ ਇੱਥੇ ਬਾਈ, ਐਂ ਸੈੱਟ ਕਰਕੇ ਹੁਣ ਇਹਨੂੰ ਐਂ ਖਿੱਚਾਂਗੇ। ਬਸਕੂਏ ਨਾਲ ਬਾਹਲਾ ਸੈੱਟ ਰਹਿੰਦਾ, ਲਾਉਣੀ ਵੀ ਬਾਹਲੀ ਸੌਖੀ, ਜਦੋਂ ਲਾਉਣੀ ਆ ਮਸਾਂ ਹੀ ਬਸਕੂਏ ਖੋਲ ਖੋਲ ਉਹ ਕਰੀ ਜਾਂਦੇ ਆ, ਐਂ ਲੈ ਜਾਂਦੇ ਆ। ਰੰਗ ਕਿਵੇਂ ਆ ਬਾਈ ਮੱਛਰਦਾਨੀ? ਰੰਗ ਅਸੀਂ ਜਾਣ ਕੇ ਫਿੱਕਾ ਜਿਹਾ ਲਿਆਂਦਾ, ਹਰੀਆਂ ਜਾਂ ਦੂਜੇ ਰੰਗ ਤਾਂ ਹੋਰ ਵੀ ਬਾਹਲੇ ਭੈੜੇ ਸੀ, ਉਹ ਚਮਕਦੀਆਂ ਬਾਹਲੀਆਂ ਨੇ ਫਿਰ, ਤਾਂ ਕਰਕੇ ਅਸੀਂ ਆਖਿਆ ਫਿੱਕਾ ਜਿਹਾ ਲੋਟ ਆ। ਹਾਂ, ਇਹ ਚ ਲਾਤੀਆਂ ਬਾਈ ਆ ਪੱਟੀ ਜਿਹੀ ਚ, ਠੀਕ ਆ। ਹਾਂ, ਐਸ ਲੋਟ ਪਾਤੇ ਆ। ਆ ਪੱਟੀ ਜਿਹੀ ਵਿੱਚ ਦੀ ਲੰਘਾ ਕੇ ਉਹ ਤਾਰ ਵਿੱਚ ਦੀ ਲੰਘਾ ਦਿਆਂਗੇ ਫਿਰ ਇਹ, ਮਤਲਬ ਕਿ ਐਂ ਪਰਦੇ ਵਾਂਗੂ ਐਂ ਜਾਇਆ ਕਰੂ ਜਦੋਂ ਉਹ ਕਰਨੀ ਆ, ਜਦੋਂ ਪਸ਼ੂ ਕੱਢਣੇ ਨੇ ਬਾਹਰੇ। ਐਂ ਪਾਤੇ ਬਾਈ ਤਾਰ 'ਚ ਵੀ ਉੱਥੋਂ ਐਂ ਬੰਨ੍ਹ ਕੇ ਉਹ ਕਰ ਦਾਂਗੇ, ਪਰਦੇ ਵਾਂਗੂ ਐਂ ਹੋ ਜਾਇਆ ਕਰੂ। ਦਿਖਾਉਣੇ ਤੁਹਾਨੂੰ ਆਗੇ ਆਗੇ, ਦੇਖੋ ਹੋਤਾ ਹੈ ਕਿਆ। ਫਿੱਟ ਆ ਗਈ ਮਿੱਤਰੋ, ਜਿਹੜੀ ਵੱਧ ਗਈ ਸੀ ਉਹ ਇੱਥੇ ਇਕੱਠੀ ਕਰਕੇ ਆ ਥਾਮਲੇ ਨਾਲ ਲਾਤੀ ਇੱਥੇ, ਉਧਰੋਂ ਵੀ ਐਂ ਲੈ। ਬਸ ਹੁਣ ਗਿੱਟੀਆਂ ਲਾਉਣੇ ਵਾਲੀਆਂ ਰਹਿ ਗਈਆਂ। ਕਰਮਨ ਨੂੰ ਸਕੂਲੋਂ ਲੈ ਆਈ, ਉਹਦਾ ਸਕੂਲ ਦਾ ਟਾਈਮ ਹੋ ਗਿਆ, ਫੇਰ ਦਿਖਾਉਣੇ ਤੁਹਾਨੂੰ ਵੀ ਕਿਵੇਂ ਇਕੱਠੀ ਹੁੰਦੀ ਹੈ, ਕੀ ਗੱਲਬਾਤ ਹੈ। ਆਹ ਦੇਖੋ ਬਈ, ਐਂ ਐਂ ਹੋ ਜਾਇਆ ਕਰੂ, ਐਂ ਜਾਂਦੀ ਹੈ ਨਾ ਜੋ ਇਕੱਠੀ ਕਰਨੀ ਹੈ, ਫਿਰ ਐਂ ਕਰ ਦੂੰ ਥੋੜ੍ਹਾ ਜਿਹਾ ਹਲਿਆ ਤੋਂ ਚੱਕ, ਉਹ ਇੱਕ ਚੋਂ ਨਿਕਲ ਗਿਆ ਨਾ।
ਕੰਨਣੇ।
ਐਂ ਜੇ ਲਾਤੀਆਂ ਫਿਰ ਗਿੱਟੀਆਂ ਮਿੱਤਰੋ, ਆਹ ਬਰੀਕ ਹੀ ਲਾਤੀਆਂ ਵੱਡੀਆਂ ਨਾਲ ਤਾਂ। ਆਹ ਦੇ ਐਂ ਲਾਤੀਆਂ, ਬਸ ਪੂਰੇ ਜਾਂਦੇ ਲੱਗੇ ਮੱਛਰਦਾਨੀ ਇਹਦਾ। ਅੱਜ ਬੈਠਣੀਆਂ ਨਜ਼ਾਰੇ ਨਾਲ। ਬਾਹਰਲੀ ਕਰਦੇ ਸੀ ਸੈੱਟ ਫਿਰ ਮੱਛਰਦਾਨੀ ਜੀ ਮਿੱਤਰੋ। ਮੀਂਹ ਆ ਗਿਆ, ਕਣੀਆਂ ਤੰਦਣਾ ਦਾ ਹੋਣਾ ਹੀ ਕਰਦਾ ਰੱਬ। ਬਾਰਿਸ਼ ਕੇ ਬਹਾਨੇ ਕਹਿੰਦਾ ਮਜ਼ਾ ਲੈ ਜਵਾਨੀ ਦਾ। ਲਾਤੀ ਬਈ ਮੱਛਰਦਾਨੀ ਆਏ, ਉੱਥੇ ਰਹਿ ਗਈ ਥੋੜੀ ਜਿਹੀ, ਉਹ ਸੈੱਟ ਕਰ ਦੇਂਗੇ। ਚੱਕੋ ਮਿੱਤਰੋ, ਕਰਨਗੀਆਂ ਮੌਜਾਂ ਅੱਜ ਮੈਸਾਂ।